ਪਰ ਆਉਂਦੇ ਸਿੱਖ ਸਾਹਮਣੇ ਨਿਖਰ ਨਿਖਰ ਕੇ ਹੋਰ।
ਇਹ ਹੱਥ ਥੱਲੇ ਨਾ ਰੱਖ, ਹੱਥ ਥੱਲੇ ਨਾ ਰੱਖ, ਐਦਾਂ ਬਣਾ।
ਆਓ ਜੀ, ਗੁਰੂ ਕੇ ਸਿੰਘਾਂ ਪਾਸੋਂ ਕਵੀਸ਼ਰੀ ਸਰਵਣ ਕਰੀਏ।
ਅੱਧਾ
ਆ ਮੈਕ ਨਹੀਂ ਛੱਡਦੇ ਇੱਥੋਂ ਆ ਮੈਕ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਕਾੜ ਕਰ ਇਕੱਠੀਆਂ ਹੋਈਆਂ ਸੱਜ ਵਿਆਹੀਆਂ ਰੰਡੀਆਂ। ਛੇਤੀ ਮਾਰ ਪਈ ਗੁਰਲਾਣੇ ਮਿੱਠੇ ਗੁਰ ਕਰ ਮਨ ਲੈ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਯੁੱਧ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਸੁਖ ਵਰਤਿਆ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਦੌੜਾਂ ਦੀ ਜੀ ਹਿੰਦੂਆਂ ਨਾਲ
ਨਾਲ ਜੋੜ ਲੈ ਰਿਸ਼ਤੇ, ਵਿਆਹ ਕੇ ਕੁੜੀ ਰਤੌੜਾਂ ਦੀ ਜੀ। ਫੇਰੇ ਲੈ ਲੈ ਕਰ ਪਰਕਮਿਆ, ਉਸਨੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਕਾਜ ਸਬਰਸੀ, ਸਿੱਖ ਵਲ ਰੋਕ ਰਿਆ ਕਰ ਪਰਸੀ। ਚੰਦੂ ਦੀ ਉਪਕਾਰ ਗਏ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਚੰਦੂ ਲਗਨ ਸਿੱਖੀ ਚੁੱਲੀ ਲਾਤੀ ਮੁਗਲ ਭੂਪ ਨੂੰ ਉਂਗਲੀ। ਆਹਦਾ ਮੁਗਲ ਗੁਰੂ ਤੇ ਕਵੀਆਂ, ਅਰਜਨ ਦੇਵ ਪੀਰ ਕੇ ਤਵੀਆਂ ਉੱਤੇ ਬਿਠਾਤਾ ਪਾਪੀ ਨੇ। ਕਹਤਾ ਨਗਨ ਸੀਸ ਵਿੱਚ ਰੇਤਾ ਗਰਮ ਪਵਾਤਾ ਪਾਪੀ ਨੇ ਜੀ।
ਜਗ ਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰਕੇ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਛੇਵੇਂ ਗੁਰੂ ਨੇ ਦੀਨ ਕਬੂਲਣਾ, ਛੇਵੇਂ ਗੁਰੂ ਨੇ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਰਦੇ ਮੋਜੇ ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾ ਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ ਛੱਕੇ ਛੜਾ ਤੇ ਮੁਗਲਾਂ ਦੇ ਜੀ। ਇੱਕ ਸਰ
ਕਰੀਵਾਰ ਸਿੰਘ ਬਾਬਰ ਤਖਤ ਅਕਾਲ ਸਾਰੇ ਟਾਵਰ, ਜਿਸ ਪਰ ਸਤਿਗੁਰ ਲਾਉਣ ਕਚਹਿਰੀ ਕਰਕੇ ਆਮਰ ਅੱਧਾ ਜੈਰੀ ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵਧ ਗਈ ਜਬਰ ਜ਼ੁਲਮ ਦੀ ਲਖਤ। ਉਹ ਜਬਰ ਦਾ ਮੋਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ। ਨੀਅਤ ਰੱਖਦਾ ਖੋਟੀ ਸੀ, ਕਪਟੀ ਫੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ ਜੀ।
ਅਬ ਕਰ ਸ਼ੇਰ ਲਗਾਤੇ ਲਾਂਬੂ ਕਰਤੇ ਸਭ ਕਸ਼ਮੀਰੀ ਕਾਬੂ ਆ ਕੇ ਸ਼ੇਖ ਬਹਾਦਰ ਪਾਸ ਸੁਣ ਕੇ ਫਕਰਾਂ ਦੀ ਅਰਦਾਸ, ਉਹਨਾਂ ਦੇ ਸਿਰ ਵੀ ਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ, ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਲੀਹ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ ਕਰਕੇ ਨੇਤ ਰਣਜੀਤ ਨਗਾਰਾ, ਸਿਰ ਤੇ ਸੁਹੰਦੀ ਕਲਗੀ ਸੀ।
ਮਾਈ ਧਾਰ ਨਰੇਸ਼ਾਂ ਜੀ ਦੀ ਇੱਕ ਸੁਣ ਕੇ ਬਲ ਗਈ ਸੀ। ਪੌਂਟਾ ਸਾਹਿਬ ਹਰਾ ਕੇ ਰਾਜੇ ਅੰਮ੍ਰਿਤ ਤਿਆਗੇ ਤੇ ਸਿੰਘ ਸਾਜੇ।
ਮਾਤਾ ਗੁਜਰੀ ਦੇ ਪੋਤੇ ਚਾਰੇ ਭਾਰਤ ਵਰਸ਼ ਉਤੋਂ ਦੀ ਵਾਰੇ ਕਰਜ਼ੇ ਸਿਰੋਂ ਉਤਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਕੇ ਸਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।